ਜੀ ਗੁਰਸਾਂਵਾਰ ਜੀ ਜੀ ਪਤਨੀ ਜੀ ਪਹਿਲਾਂ ਵੀ ਕਾਫੀ ਵਾਰ ਇਹ ਤੁਹਾਡੇ ਸਾਹਮਣੇ ਇਹ ਬੇਨਤੀ ਕਰ ਰਹੇ ਆ ਕਿ ਜਿੰਨੇ ਵੀ ਅਲਪ ਮੁਲਕ ਦੇ ਵਿੱਚ ਸਾਡੀਆਂ ਲੜਕੀਆਂ ਜਾਂਦੀਆਂ ਇਹਨਾਂ ਨੂੰ ਨਾ ਭੇਜੋ ਕਿਉਂਕਿ ਇਹ ਲੜਕੀਆਂ ਜਿਹੜੀਆਂ ਹੈ ਉਧਰ ਜਦੋਂ ਫਸ ਜਾਂਦੀਆਂ ਇਹ ਆਪਣੇ ਰਿਸ਼ਤੇਦਾਰਾਂ ਨੂੰ ਸਾਖ ਸੰਬੰਧੀਆਂ ਨੂੰ ਜਾਂ ਜਿੱਥੇ ਕੋਈ ਨੰਬਰ ਹੈ ਉਹਨਾਂ ਨੂੰ ਫੋਨ ਕਰਕੇ ਸੱਦਦੇ ਆ ਤੇ ਉੱਥੇ ਜਦੋਂ ਫਸ ਜਾਂਦਾ ਫਿਰ ਉਹਨੂੰ ਕਹਿੰਦੇ ਕਿ ਦੋਨੂੰ ਤੂੰ ਹੋਰ ਸਾਧੋ ਫਿਰ ਤੈਨੂੰ ਛੱਡਿਆ ਜਾਊਗਾ ਇਹਨਾਂ ਕੋ ਬੰਦੂਆ ਮਜ਼ਦੂਰੀਆਂ ਨੂੰ ਕਰਵਾਉਂਦੇ ਆ ਰੋਟੀ ਨਾ ਦੇਣਾ ਬਹੁਤ ਆ ਸੰਕਟ ਦੇ ਵਿੱਚੋਂ ਜਿੰਨੀਆਂ ਵੀ ਲੜਕੀਆਂ ਮਗਵਾਈਆਂ ਫਿਰ ਇੱਕ ਲੜਕੀ ਸਾਡੇ ਗਵੰਡੋ ਨੇੜੇੋਂ ਕੁਝ ਦਿਨ ਪਹਿਲਾਂ ਜਿਹੜਾ ਹੈ ਕੁਝ ਮਹੀਨੇ ਪਹਿਲਾਂ ਉਧਰ ਗਈ ਸੀ ਮਾਸਕਟ ਦੇ ਵਿੱਚ ਇਹ ਤਕਰੀਬਨ ਇਹਨਾਂ ਦੇ ਮਾਪੇ ਅ ਇੱਕ ਅਪ੍ਰੈਲ ਨੂੰ ਸਾਡੇ ਕੋ ਆਈ ਸੀ ਤੇ 22 ਅਪ੍ਰੈਲ ਨੂੰ ਇਹਨਾਂ ਦੀ ਲੜਕੀ ਵਾਪਸ ਆ ਗਈ ਆ ਸੋ ਇਹ ਇਹੋ ਜਿਹੇ ਹੋਰ ਵੀ ਕਈਆਂ ਦੇ ਨਾਲ ਵਰਤਾਰੇ ਹੁੰਦੇ ਹੋਣਗੇ ਖਾਸ ਕਰਕੇ ਮਾਰਕਟ ਜਾਂ ਅਰਬ ਮੁਲਕਾਂ ਦੇ ਵਿੱਚ ਬਿਨਾ ਕਿਸੇ ਜਿਹੜਾ ਹੈ ਫਰਕ ਪਰਮੰਟ ਤੋਂ ਜਾਂ ਬਿਨਾ ਕਿਸੇ ਗੱਲਬਾਤ ਤੋਂ ਇਸੇ ਤਰ੍ਹਾਂ ਜਿਹੜਾ ਹੈ ਆਪਣੀਆਂ ਲੜਕੀਆਂ ਨੂੰ ਬਿਲਕੁਲ ਨਾ ਭੇਜੋ ਕਿਉਂਕਿ ਬਹੁਤ ਵੱਡਾ ਜਿਹੜਾ ਹੈਗਾ ਇਹ ਰੈਕਟ ਬਣਿਆ ਹੋਇਆ ਕੋਸ਼ਿਸ਼ ਕਰਦੇ ਆ ਕਿ ਮਾਂ ਬਾਪ ਕੋ ਵੀ ਪੈਸੇ ਲੈ ਜਾਣ ਮੌਜੂ ਵਿੱਚ ਜੋ ਫਸ ਜਾਂਦਾ ਫਿਰ ਉਹਨਾਂ ਨੂੰ ਡਰਾ ਧਮਕਾ ਕੇ ਪੈਸੇ ਲੈ ਜਾਣ ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਹੋਰ ਆਪਣੇ ਸਾਆ ਦੋ ਲੜਕੀਆਂ ਭੇਜੋ ਫਿਰ ਤੁਹਾਨੂੰ ਜਿਹੜਾ ਹੈਗਾ ਵਾਪਸ ਭੇਜਿਆ ਹੋਈ ਕਈ ਤਾਂ ਉਹਦੇ ਵਿੱਚ ਸਫਲ ਹੋ ਜਾਂਦੇ ਆ ਸੱਦ ਲੈਂਦੇ ਆਪਣੇ ਰਿਸ਼ਤੇਦਾਰ ਸਾਖੇ ਸੰਬੰਧੀਆਂ ਨੂੰ ਫਿਰ ਉਹਨਾਂ ਨੂੰ ਗਾਲਾਂ ਕੱਢਦੇ ਰਹਿੰਦੇ ਆ ਇਸ ਵਰਗੇ ਜੇਕਰ ਤੁਹਾਨੂੰ ਵੀ ਕੋਈ ਆਫਰ ਆਉਂਦੀ ਹੈ ਵੀ ਇਸ ਤਰ੍ਹਾਂ ਤੁਹਾਨੂੰ ਆ ਬਾਹਰ ਬਹੁਤ ਵਧੀਆ ਇਹਨਾਂ ਮੁਲਕਾਂ ਦੇ ਵਿੱਚ ਬੜਾ ਗੁਰਹਾਲ ਤੇ ਖਾਸ ਕਰਕੇ ਲੜਕੀਆਂ ਨੂੰ ਸਾਡੀ ਬੇਨਤੀ ਹੈ ਵੀ ਇਸ ਤਰ੍ਹਾਂ ਨਾ ਭੇਜੋ ਤੁਹਾਡੇ ਬੱਚੇ ਆ ਇਹਨਾਂ ਨੂੰ ਇੱਥੇ ਜਿਹੜੀ ਹੈਗੀ ਹੈ ਜੇ ਤਨਖਾਹ ਵੀ ਕੁਝ ਨਹੀਂ ਤੇ ਜੇ ਮਿਲ ਵੀ ਜਾਵੇ ਪਰ ਜੋ ਹਾਲਾਤ ਹੁੰਦੇ ਆ ਬਾਹਲੇ-ਬਾਹਲੇ ਇਸ ਕਰਕੇ ਆਪਣੇ ਅੱਖਾਂ ਦੇ ਸਾਹਮਣੇ ਆਪਣੇ ਬੱਚਿਆਂ ਨੂੰ ਔਰ ਕੋਈtheta ਵੀ ਰੋਟੀ ਵਾਹਿਗੁਰੂ ਦਊਗਾ ਔਰ ਬੋਲੋ ਮਲਕਾਂ ਨੂੰ ਵੀ ਜਾ ਸਕਦੇ ਪਰ ਖਾਸ ਕਰਕੇ ਨਰਮ ਮਲਕਾਂ ਦੇ ਵਿੱਚ ਸਾਡੀ ਹੱਥ ਜੋੜ ਕੇ ਬੇਨਤੀ ਹੈ ਖਾਸ ਕਰਕੇ ਲੜਕੀਆਂ ਨੂੰ ਨਾ ਭੇਜੋ ਇਹਨਾਂ ਦੇ ਨਾਲ ਬਹੁਤ ਜ਼ਿਆਦਾ ਉੱਥੇ ਰੈਕਡੇ ਹੋਜੇ ਬਣੇ ਹੋਇਆ ਜਿਹੜੇ ਉਹਨਾਂ ਦਾ ਸੋਸ਼ਲ ਵੀ ਹੁੰਦਾ ਤੇ ਨਾਲ ਨਾਲ ਇਹਨਾਂ ਨੂੰ ਕਸ਼ਟ ਵੀ ਦਿੱਤਾ ਜਾਂਦਾ ਰੋਟੀ ਪਾਣੀ ਤੋਂ ਭੁੱਖਾ ਰੱਖਿਆ ਜਾਂਦਾ ਮਾਨਸਿਕ ਪੀੜਾ ਦਿੱਤੀ ਜਾਂਦੀ ਹੈ ਸੋ ਇਹਨਾਂ ਤੋਂ ਬਚਣ ਲਈ ਕਿਸੇ ਵੀ ਬੱਚੇ ਨੂੰ ਆਪਾਂ ਨੂੰ ਸ਼ੁਸ਼ਕਰਕੇ ਅਰਬ ਮੁਲਕਾਂ ਚਨਾਪੇ ਜੋ ਸਾਡੀ ਬੇਨਤੀ ਉਪਰਵਾਨ ਕਰਦੇ। ਮੈਂ ਉਥੇ 19 ਮਾਰਚ ਨੂੰ ਗਈ ਸੀਗੀ ਮੇਰੇ ਪਾਪਸ ਜਿਹੜੀ ਹੈ ਇੱਕ ਭਾਈਪ੍ਰਯਨ ਹੋਈ ਆ। ਮੈਂ ਆਪਣੇ ਫਰੈਂਡ ਦੇ ਥੇਕੇ ਗਈ ਸੀ ਉਹਨੇ ਕਿ ਅਸਕੇ ਉਥੇ ਹਾਲਾਤ ਜਿਹੜੇ ਬਹੁਤ ਵਧੀਆ ਆ ਬਹੁਤ ਵਧੀਆ ਕੰਟਰੀ ਆ ਹੋ ਕੰਮ ਕਰ ਬਹੁਤ ਵਧੀਆ ਆ ਬਟ ਉਥੇ ਹਾਲਾਤ ਜਿਹੜੇ ਆ ਉੱਥੇ ਮੈਨੂੰ ਪਤਾ ਲੱਗੇ ਕਿ ਉਥੇ ਹਾਲਾਤ ਬਹੁਤ ਮਾੜੇ ਆ ਉਹਨੇ ਮੈਨੂੰ ਆਪਣੇ ਸੱਜਿਆ ਸਿਗਾ ਖੁਦ ਆਉਣਾ ਸੀ ਕਿਉਂਕਿ ਖੁਦ ਉੱਥੇ ਫਸ ਗਈ ਸੀਗੀ। ਉਹਨਾਂ ਮਿਲਕੇ ਦੇਵੀਓ ਤੇ ਕੋਟਮਾਰ ਵਗੈਰਾ ਉਹਨਾਂ ਨੂੰ ਟੌਰਚਰ ਕੀਤਾ ਜਾਂਦਾ ਸੀਗਾ ਤੇ ਇਸ ਲਈ ਇਹ ਮੈਨੂੰ ਉੱਥੇ ਸੱਦਿਆ ਸੀ ਕਿ ਤਾਂ ਕਿ ਮੈਨੂੰ ਉੱਥੇ ਛੱਡ ਕੇ ਉਹ ਖੁਦ ਵਾਪਸ ਇੱਥੇ ਆ ਸਕੀ। ਇਸੇ ਤਰ੍ਹਾਂ ਕੁਝ ਹੋਇਆ ਸੀ ਜਰ ਉਹ ਜਿਵੇਂ ਇੰਜ ਉਹਨਾਂ ਨੇ ਕਿਹਾ ਸੀ ਕਿ ਮੈਂ ਇੰਡੀਆ ਵਾਪਸ ਜਾ ਰਹੀ ਸੀ ਕਿ ਤੂੰ ਸਿੱ ਦੋਕੜੀਆਂ ਨੂੰ ਭੇਜ ਦੇ ਤੇ ਫਿਰ ਤੂੰ ਜਾ ਸਕਦੀਆਂ ਤੇ ਪੈਸੇ ਕੁਝ ਪੈਸੇ ਭੇਜ ਦਿੱਤੇ ਸਨ। ਇਸ ਤਰ੍ਹਾਂ ਉਹਨਾਂ ਨੇ ਟੌਰਚਰ ਕਰਦੇ ਸੀਗੇ। ਇਸਰ ਸਭ ਨੂੰ ਰਿਕਵੈਸਟ ਹਰ ਕੁੜੀ ਨੂੰ ਰਿਕਵੈਸਟ ਹੈ ਕਿ ਉਹ ਅਲ ਕੰਟਰੀ ਦੇ ਵਿੱਚ ਨਾ ਜਾਣ। ਤੁਹਾਡੇ ਨਾਲ ਉੱਥੇ ਕੀ ਹੋਇਆ ਬਤ ਦਿਓ ਕੀਤਾ ਗਿਆ। ਮੈਨੂੰ ਤਾਂ ਬਹੁਤ ਗਲਤ ਪਤੀਆਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਸੀਗੀ ਰੋਟੀ ਪਾਣੀ ਵੀ ਨਹੀਂ ਦਿੱਤਾ ਜਾਂਦਾ ਸੀਗਾ ਜਿਹੜੇ ਪੈਸੇ ਸੀਗੇ ਉਹ ਵੀ ਨਹੀਂ ਤੇ ਨੇ ਜਿਹੜੇ ਇੱਕ ਪੈਸੇ ਉਹ ਵੀ ਖੋਲੇ ਗਏ ਸੀਗੀ ਨਾ ਹੀ ਸੈਲਰੀ ਦਿੱਤੀ ਜਾਂਦੀ ਸੀਗੀ ਦਿਨ ਰਾਤ ਕੰਮ ਕਰਵਾਇਆ ਜਾਂਦਾ ਸੀਗਾ ਤੇ ਜਿਹੜੀ ਲੜਕੀ ਤਾਂ ਲੱਗ ਗਈ ਸੀ ਕਿ ਉਹ ਵਾਪਸ ਆ ਗਈ ਨਹੀਂ ਉਹ ਵਾਪਸ ਨਹੀਂ ਆਈ ਉਹ ਉੱਥੇ ਹੀ ਆ ਤੇ ਜਦੋਂ ਤੁਸੀਂ ਉੱਥੇ ਪਹੁੰਚੋ ਤਾਂ ਲੜਕੀਆਂ ਦਾ ਕੋਈ ਸੰਪਰਕ ਹੈ ਜਾਂ ਕੁਝ ਤਦ ਮੁੱਤ ਪੰਚੀ ਉਹਨਾਂ ਸੰਬੰਧ ਕੋ ਉੱਥੇ ਮੇਰੇ ਨਾਲ ਵੀ ਆ ਰਹੀ ਸੀ ਬਟ ਉਹ ਥੋੜੇ ਥੋੜੇ ਦਿਨਸ ਮੈਨਾਂ ਸਹੀ ਰਹੀ ਬਾਅਦ ਵਿੱਚ ਉਹ ਵੀ ਮੈਨੂੰ ਮੈਡਮ ਦੀ ਤਰ੍ਹਾਂ ਹੀ ਰਹ ਰਹੀ ਸੀ ਤੇ ਜਿੱਦਾਂ ਦੇ ਲਾਤਾ ਢੇ ਸੀਗੇ ਉਦਾਂ ਦੇ ਲਾਤਾ ਸੀ ਉਸ ਲੜਕੀ ਦੇ ਵੀ ਕੁਝ ਕੁਝ ਸੀਗੇ ਬਟ ਸੇਮ ਨਹੀਂ ਸੀਗੇ ਉਹ ਮੈਡਮ ਉਹਨਾਂ ਸਹੀ ਰਹੇ ਸੀਗੇ ਬਟ ਮੇਰੇ ਨਾਲ ਨੂੰ ਤੁਸੀਂ ਕੁੜੀਆਂ ਨੂੰ ਕੀ ਕਹਿਣਾ ਚਾਹੋਗੇ ਮੈਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਆ ਕੋਈ ਵੀ ਕੁੜੀ ਅਰਬ ਕੰਟਰੀ ਦੇ ਵਿੱਚ ਨਾ ਜਾਵੇ ਉਹ ਤਾਂ ਦੇ ਹਰੱਤ ਪਹੁੰਚ ਦੀ ਜ਼ਿਆਦਾ ਮਹਾਨੀ ਆ ਤੇ ਤੁਹਾਡੀ ਬਾਬਾ ਜੀ ਤੱਕ ਕਿੱਦਾਂ ਪਹੁੰਚ ਹੋਈ ਮੈਂ ਚੱਕ ਕੇ ਮੇਰੇ ਪੇਰੈਂਟਸ ਨੇ ਐਥੈਂਟਿਕ ਸਭ ਦੱਸਿਆ ਸੀਗਾ ਤੇ ਫਿਰ ਉਹਨਾਂ ਨੇ ਮੈਨੂੰ ਗਾਂ ਕੰਪਲੀਟ ਕੀਤਾ ਸੀ। ਅੱਜ ਮੈਂ ਵਾਪਸ ਆਇਆ ਕਿਵੇਂ ਲੱਗ ਰਿਹਾ? ਮੈਨੂੰ ਬਹੁਤ ਵਧੀਆ ਲੱਗ ਰਿਹਾ ਆ। ਉੱਥੇ ਹੋਰ ਵੀ ਕੁੜੀਆਂ ਹੈਗੀਆਂ ਜਿੱਦਾਂ ਤੁਸੀਂ ਉੱਥੇ ਉੱਥੇ ਬਹੁਤ ਕਾਫੀ ਕੁੜੀਆਂ ਆ ਜਿਹੜੀਆਂ ਰੇਲ ਵਿੱਚ ਰਹਿ ਰਹੀਆਂ ਆ ਅੱਜ ਜੀ। ਲਗਭਗ 25 ਕੁੜੀਆਂ ਆ ਜਿਨ੍ਹਾਂ ਦੀ ਹਾਲਾਤ ਬਹੁਤ ਹੀ ਜ਼ਿਆਦਾ ਮਾੜੀਆਂ ਆ।